ਸਤਲੁਜ ਵਿੱਚ ਪਾਣੀ ਵਧਣ ਨਾਲ ਸਰਹੱਦੀ ਪਿੰਡਾਂ ਵਿੱਚ ਹੜ੍ਹ ਆ ਗਈ, ਜਿਸ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਵਿਧਾਇਕ ਵੱਲੋਂ ਦਿਨ ਰਾਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਅਤੇ ਸਰਕਾਰੀ ਟੀਮ, ਜ਼ਿਲ੍ਹਾ ਪ੍ਰਸ਼ਾਸਨ ਅਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਵਿੱਚ ਹੀ ਰਿਹਾ ਜਾ ਰਿਹਾ ਹੈ। ਵਿਧਾਇਕ ਵੱਲੋਂ ਅੱਜ ਵੀ ਸਰਹੱਦੀ ਪਿੰਡਾਂ ਦੇ ਵਿੱਚ ਦੌਰਾ ਕੀਤਾ ਗਿਆ ਅਤੇ ਹਰ ਸੰਭਵ ਮਦਦ ਕੀਤੀ ਗਈ ਤੇ ਕਿਹਾ ਗਿਆ ਕਿ ਮੈਂ ਇੱਥੇ ਹੀ ਰਵਾਂਗਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਐਮਐਲ ਸਾਹਿਬ ਆਏ ਆ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਐਮਐਲ ਸਾਹਿਬ ਬਹੁਤ ਹੀ ਮਿਹਨਤ ਕਰ ਰਹੇ ਆ, ਬਹੁਤ ਚੰਗਾ ਲੋਕਾਂ ਨਾਲ ਤਾਲਮੇਲ ਕਰ ਰਿਹਾ, ਜਿੱਥੇ ਲੋੜ ਹੈ ਉੱਥੇ ਜੇ ਪਹੁੰਚ ਰਹੇ ਆ, ਜਿੱਥੇ ਡੀਜ਼ਲ ਦੀ ਲੋੜ ਡੀਜ਼ਲ ਪ੍ਰੋਵਾਈਡ ਕਰ ਰਹੇ ਆ, ਔਰ ਕਿਸੇ ਚੀਜ਼ ਦੀ ਲੋੜ ਹੈ ਉਹ ਪ੍ਰੋਵਾਈਡ ਕਰ ਰਿਹਾ, ਮੌਕੇ ਤੇ ਹੀ ਕਰ ਰਿਹਾ ਜੀ। ਬਹੁਤ ਬਹੁਤ ਮਿਹਰਬਾਨੀ ਐਮਐਲ ਸਾਹਿਬ ਦੀ ਔਰ ਆਮ ਆਮ ਆਦਮੀ ਪਾਰਟੀ ਦੀ।
ਹਾਂਜੀ ਸਰਪੰਚ ਸਾਹਿਬ, ਅੱਜ ਐਮਐਲ ਸਾਹਿਬ ਤੁਹਾਡੇ ਪਿੰਡ ਪਹੁੰਚੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਐਮਐਲ ਸਾਹਿਬ ਪਹੁੰਚਿਆ ਸਾਡੇ ਕੋਲ ਚਾਰ ਪੰਜ ਦਿਨ ਪਹਿਲਾਂ ਹੀ ਪਹੁੰਚਿਆ, ਉਸ ਟਾਈਮ ਪਾਣੀ ਬਹੁਤ ਘੱਟ ਸੀ ਤੇ ਹੁਣ ਪਹੁੰਚੇ ਆ। ਹੁਣ ਵੀ ਸਾਨੂੰ ਬੰਨ ਦੀ ਜ਼ਿਆਦਾ ਦਿੱਕਤ ਹੈਗੀ ਸੀ,
ਉਹ ਨਹੀਂ ਉਹ
ਹੁਣ ਵੀ ਸਾਨੂੰ ਬੰਨ ਦੀ ਦਿੱਕਤ ਹੈਗੀ ਸੀ, ਅਸੀਂ ਬੰਨ ਬੰਨਣ ਲੱਗੇ ਹੋਏ ਆ ਤੇ ਐਮਐਲ ਸਾਹਿਬ ਸਾਡੀ ਬਹੁਤ ਮਦਦ ਕੀਤੀ ਜਾਂਦੇ ਆ। ਜੇਸੀਬੀ ਭੇਜੀ ਆ, ਪਹਿਲੇ ਵੀ ਭੇਜੀ ਆ, ਹੁਣ ਵੀ ਭੇਜਦੇ ਜਾਂਦੇ ਆ। ਤਿੰਨ ਚਾਰ ਦਿਨ ਵਾਸਤੇ ਕਹਿੰਦੇ ਰੱਖੋ ਤੁਸੀਂ ਬੰਨ ਨੂੰ ਕਾਮਯਾਬ ਰੱਖੋ, ਜਿੰਨਾ ਵੀ ਖਰਚਾ ਹੁੰਦਾ ਮੈਂ ਖੁਦ ਕਰਾਂਗਾ। ਦਿਲ ਖੋਲ੍ਹ ਕੇ ਸੇਵਾ ਵੀ ਸਾਡੀ ਕੀਤੀ ਜਾਂਦੇ ਆ।
ਤੁਸੀਂ ਕੋਈ ਹੋਰ ਲੀਡਰ ਵੀ ਇੱਥੇ ਪਹੁੰਚਿਆ ਤੁਹਾਡੇ ਨਾਲ ਹੜ੍ਹ ਦੇ ਵਿੱਚ ਜਾਂ ਇਹ ਜੋ ਮਾਹੌਲ ਬਣਿਆ?
ਹੋਰ ਅਜੇ ਤੀਕਣ ਤਾਂ ਨਹੀਂ ਪਹੁੰਚਿਆ ਜੀ ਕੋਈ ਵੀ। ਐਮਐਲ ਸਾਹਿਬ ਵੀ ਪਹੁੰਚੇ ਆ, ਇੱਕ ਡੀਸੀ ਸਾਹਿਬ ਆਏ ਆ ਚਾਰ ਪੰਜ ਦਿਨ ਪਹਿਲੇ, ਉਹ ਵੀ ਹੋ ਕੇ ਚਲੇ ਗਏ ਆ।
ਪਿਛ ਪੈ- ਜਦੋਂ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਇਆ ਸੀ ਉਦੋਂ ਵੀ ਐਮਐਲ ਸਾਹਿਬ ਤੁਹਾਡੇ ਵਿੱਚ ਰਹੇ ਸੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਹਾਂਜੀ, ਬਹੁਤ ਉਸ ਟਾਈਮ ਵੀ ਐਮਐਲ ਸਾਹਿਬ ਨੇ ਸਾਡੀ ਬਹੁਤ ਸੇਵਾ ਕੀਤੀ, ਜਿੰਨੀ ਵੀ ਮਦਦ ਹੋ ਸਕਦੀ ਉਨੀ ਹੀ ਕੀਤੀ ਹੈ। ਪੂਰਾ ਦਿਨ ਰਾਤ ਸਾਡੇ ਨਾਲ ਰਿਹਾ ਜੀ। ਕਿਸ ਟਾਈਮ ਵੀ ਬੁਲਾਉਂਦੇ ਸੀ ਉਸ ਟਾਈਮ ਹਾਜ਼ਰ ਖੜਾ ਹੁੰਦਾ ਸੀ। ਸਾਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਹੁੰਦੀ ਸੀ, ਬਿਲਕੁਲ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਨਾਲ ਹੀ।
ਹਾਂਜੀ ਐਮਐਲ ਸਾਹਿਬ, ਪਿੰਡ ਮੁਹਾਰ ਜਮ ਖੀਵਾ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜੀ ਮੁਹਾਰ ਖੀਵੇ ਦੇ?
ਦੇਖੋ, ਪਹਿਲਾਂ ਅਸੀਂ ਹੁਣ ਜਾ ਕੇ ਆਏ ਹਾਂ ਪਿੰਡ ਮੁਹਾਰ ਜਮਸ਼ੇਰ ਔਰ ਨਾਲ ਹੀ ਸਾਡਾ ਪਿੰਡ ਮੁਹਾਰ ਖੀਵਾ, ਮੁਹਾਰ ਸੋਨਾ, ਭਵਾਨੀ। ਇਹ ਦੇਖ ਸਕਦੇ ਹਾਂ ਆਪਾਂ, ਇੱਧਰ ਤਾਰਾਂ ਦੇ ਉਸ ਸਾਈਡ ਪਾਕਿਸਤਾਨ ਹੈ ਜਿਹੜਾ ਸਤਲੁਜ ਦਰਿਆ ਵਹਿ ਰਿਹਾ ਹੈ ਔਰ ਇੱਧਰ ਜਿਹੜਾ ਸਾਡੇ ਅਸੀਂ ਪਿੰਡਾਂ ਨੂੰ ਬਚਾਉਣ ਲਈ ਸਾਡੇ ਜਿਹੜੇ ਸਾਰੇ ਪਿੰਡ ਵਾਸੀ, ਸਾਡੇ ਸਰਪੰਚ ਸਾਹਿਬਾਨ, ਸਾਡੀਆਂ ਪੰਚਾਇਤਾਂ, ਸਾਰੇ ਸਾਡੇ ਲੋਕ ਅਸੀਂ ਰਲ ਮਿਲ ਕੇ ਇੱਧਰ ਪਾਣੀ ਨਾ ਜਾਵੇ, ਇਹ ਜਿਹੜਾ ਅਸੀਂ ਇੱਕ ਤਰ੍ਹਾਂ ਦਾ ਬੰਨ ਬਣਾ ਰਹੇ ਹਾਂ ਔਰ ਕੁਝ ਹੱਦ ਤੱਕ ਇਹ ਬੰਨ ਜਿਹੜਾ ਬਣ ਚੁੱਕਿਆ ਹੈ ਔਰ ਬਚਤ ਹੋ ਰਹੀ ਹੈ। ਜੇ ਪਾਣੀ ਵੱਧਦਾ ਤੇ ਇਸ ਬੰਨ ਨੂੰ ਹੋਰ ਦੋ ਤਿੰਨ ਦਿਨ ਲਗਾ ਕੇ ਅਸੀਂ ਮਜ਼ਬੂਤ ਕਰਾਂਗੇ ਔਰ ਜੋ ਵੀ ਕਿਸੇ ਤਰ੍ਹਾਂ ਦੀ ਲੋੜ ਦੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਪੈਂਦੀ ਹੈ ਤਾਂ ਮੈਂ ਹਰ ਸਮੇਂ ਇਹਨਾਂ ਦੇ ਨਾਲ ਖੜ੍ਹਾ। ਅੱਜ ਵੀ ਮੈਨੂੰ ਇਹਨਾਂ ਦੱਸਿਆ ਕਿ ਜੇਸੀਬੀ ਮਸ਼ੀਨ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ, ਤਾਂ ਨਾਲ ਦੀ ਨਾਲ ਹੁਣੇ ਅਸੀਂ ਜੇਸੀਬੀ ਵੀ ਪ੍ਰੋਵਾਈਡ ਕਰਵਾਤੀ ਹੈ ਔਰ ਡੀਜ਼ਲ ਲਈ ਇਹਨਾਂ ਨੂੰ ਅਹ ਜਿਹੜਾ ਕਿਹਾ ਕਿ ਅਹ ਹੁਣ ਦੇ ਕੇ ਵੀ ਮੈਂ ਚੱਲਿਆ ਕੁਝ, ਔਰ ਇਹਨਾਂ ਨੂੰ ਕਿਹਾ ਜਾ ਕੇ ਮੇਰੀ ਉੱਥੇ ਅਹ ਜਿਹੜਾ ਪੈਟਰੋਲ ਪੰਪ ਤੇ ਗੱਲ ਕਰਾ ਦੇਣ, ਜਿੰਨਾ ਡੀਜ਼ਲ ਚਾਹੀਦਾ, ਜਿੰਨਾ ਲੱਗਦਾ ਹੈ, ਇਹਨਾਂ ਸਾਰਿਆਂ ਦੇ ਡੀਜ਼ਲ ਵੀ ਦੇਵਾਂਗੇ, ਜਿਹਦੇ ਨਾਲ ਸਾਡਾ ਜਿਹੜਾ ਬੰਨ ਹੈ ਇਹ ਪੱਕਾ ਹੋ ਜੇ। ਔਰ ਇਹ ਜਿਹੜੇ ਸਾਡੇ ਪਿੰਡ ਨੇ, ਚਾਹੇ ਮੁਹਾਰ ਸੋਨਾ, ਮੁਹਾਰ ਖੀਵਾ, ਭਵਾਨੀ, ਇਹ ਸਾਰੇ ਪਿੰਡਾਂ ਦੇ ਲੋਕ ਜਿਹੜੇ ਇਹਨਾਂ ਨੂੰ ਬਚਾਇਆ ਜਾ ਸਕੇ। ਔਰ ਸਾਰੇ ਸਾਡੇ ਸਾਥੀ, ਸਾਡੇ ਲੋਕ, ਮੈਂ ਆਪ ਇਹਨਾਂ ਦਾ ਸੇਵਾਦਾਰ ਹਾਂ, ਬੱਚਾ। ਜਦੋਂ ਵੀ ਲੋੜ ਪੈਂਦੀ ਹੈ ਮੈਨੂੰ, ਜਦੋਂ ਵੀ ਇਹ ਆਵਾਜ਼ ਮਾਰਦੇ ਨੇ, ਮੈਂ ਨਾਲ ਦੀ ਨਾਲ ਪਹੁੰਚ ਜਾਂਦਾ ਔਰ ਹਰ ਸਮੇਂ ਇਹਨਾਂ ਦੇ ਨਾਲ ਖੜਦਾ। ਪਹਿਲਾਂ ਵੀ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ ਸੀ, ਦੋ- ਡੇਢ ਦੋ ਮਹੀਨਾ ਬਹੁਤ ਸਾਰਾ ਪਾਣੀ ਸੀ, ਮੈਂ ਇਹਨਾਂ ਲੋਕਾਂ ਦੇ ਵਿੱਚ ਰਹਿ ਕੇ ਇਹਨਾਂ ਦਾ ਜਿਹੜੀ ਮੁਸੀਬਤ ਸਾਡੇ ਕੋਲ ਆਈ ਸੀ, ਅਸੀਂ ਇਕੱਠਿਆਂ ਹੀ ਉਹ ਮੁਸੀਬਤ ਦਾ ਜਿਹੜਾ ਸਾਹਮਣਾ ਕੀਤਾ ਸੀ। ਔਰ ਅੱਜ ਵੀ ਜੇ ਕੋਈ ਮੁਸੀਬਤ ਆਈ, ਅਸੀਂ ਰਲ ਮਿਲ ਕੇ ਇਕੱਠੇ ਉਸ ਮੁਸੀਬਤ ਦਾ ਸਾਹਮਣਾ ਕਰ ਰਹੇ ਹਾਂ। ਔਰ ਇਹਨਾਂ ਸਾਰਿਆਂ ਨੂੰ ਫਿਰ ਵਿਸ਼ਵਾਸ ਦਿਵਾਉਣਾ ਕਿ ਸਾਰਿਆਂ ਦੇ ਮੈਂ ਨਾਲ ਖੜਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਕੋਈ ਜਿਹੜੀ ਇਹ ਮੁਸ਼ਕਲ ਨਹੀਂ ਆਉਣ ਦਿੰਦੇ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।